ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੁਪਹਿਰ ਦਾ ਟਾਈਮ ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਆਪਦੀਆਂ ਜ਼ਿੰਮੇਵਾਰੀਆਂ ਤੋਂ, ਕੰਮਾਂ ਤੋਂ, ਕਬੀਲਦਾਰੀ ਦਿਆਂ ਤੋਂ ਭੱਜ ਨਹੀਂ ਸਕਦੇ। ਪੈਸਾ ਕੋਈ ਮਿਲੇ ਚਾਹੇ ਨਾ ਮਿਲੇ, ਪਰ ਆਪਾਂ ਜ਼ਿੰਮੇਵਾਰੀਆਂ ਪੂਰੀ ਖੁਸ਼ ਦਿਲੀ ਨਾਲ ਤੇ ਤਹਿ ਦਿਲੋਂ ਨਿਭਾਉਣੇ ਆ। ਦੇਖੋ ਜੀ ਪਸ਼ੂਆਂ ਦਾ ਪਿਆਰ ਮੇਰੇ ਨਾਲ। ਹੁਣ ਮੈਂ ਇੱਧਰ ਆਈ ਹਾਂ ਪਸ਼ੂਆਂ ਦੇ ਵਿੱਚ, 3 ਤੋਂ ਉੱਪਰ ਟਾਈਮ ਹੋ ਗਿਆ। ਆਪਾਂ ਪੱਠੇ ਕੁਤਰ ਕੇ ਪਾਉਣੇ ਆ ਤੇ ਤੁਹਾਨੂੰ ਦੂਜੇ ਤਰ੍ਹਾਂ ਦੂਜੇ ਪਾਸੇ ਕੈਮਰਾ ਕਰਕੇ ਦਿਖਾਉਣੇ ਆ। ਦੇਖੀ ਉੱਠਦੀਆਂ ਇਹ ਵੀ ਹੁਣ ਆ ਗਈ ਆ ਸਾਡੇ ਦੇ ਵਿੱਚ। ਤੇ ਮੈਂ ਪਸ਼ੂ ਸ਼ੌਂਕ ਨਾਲ ਤੇ ਪਿਆਰ ਨਾਲ ਸਾਂਭਦੀ ਆ, ਇਹ ਵੀ ਮੇਰਾ ਮੋਹ ਕਰਦੇ ਆ, ਮੈਨੂੰ ਵੀ ਇਹਨਾਂ ਦਾ ਮੋਹ ਆਉਂਦਾ। ਸੁਲਤਾਨ ਹਜੇ 5-6 ਮਹੀਨਿਆਂ ਦਾ ਤੇ ਬਹੁਤ ਜ਼ਿਆਦਾ ਮੋਹ ਕਰਦਾ। ਇਸ ਲਈ ਭੈਣੋ, ਤੁਸੀਂ ਵੀ ਕੰਮ ਕਰਿਆ ਕਰੋ ਪਿਆਰ ਨਾਲ ਤੇ ਪਸ਼ੂਆਂ ਨੂੰ ਸਾਂਭਿਆ ਕਰੋ। ਘਰ ਘਰ ਪਸ਼ੂ ਹੋਣ, ਪਸ਼ੂਆਂ ਦੀ ਕਦਰ ਹੋਵੇ, ਜੱਟ ਦੀ ਵੀ ਜੂਨ ਸੁਧਰ ਜੇ, ਹਨਾ। ਆੜ੍ਹਤੀਏ ਕੋਲੇ ਆਪਾਂ ਨੂੰ ਜਾਣਾ ਨਾ ਪਵੇ। ਆਪਾਂ ਦਸੀ ਕਿਸੇ ਤੇ, ਹਨਾ, ਦਸੀ ਆਉਂਦੀ ਕਿਤੇ ਪੰਦਰੀ ਆਉਂਦੀ, ਆਪਦਾ ਟਾਈਮ ਸਾਰ ਸਕਦੇ ਹਾਂ। ਸਾਰਿਆਂ ਦਾ ਘਰ ਇੱਕੋ ਜਿਹਾ ਹੀ ਹੁੰਦਾ, ਹਨਾ। ਇਹ ਨਹੀਂ ਹੁੰਦਾ ਵੀ ਬੰਦੇ ਦਾ ਘਰ ਆ ਜਾਂ ਇਹਨਾਂ ਦਾ ਘਰ ਆ, ਸਾਰਿਆਂ ਦਾ ਆਪਦਾ ਹੀ ਘਰ ਹੁੰਦਾ ਜਦੋਂ ਆਪਾਂ ਘਰ ਦੇ ਵਿੱਚ ਰਹਿੰਦੇ ਹਾਂ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਇੱਕ ਭੈਣ ਤੇ ਵੀਡੀਓ ਬਣਾਵਾਂਗੇ ਜੋ ਉਹਨਾਂ ਨੇ ਆਪਾਂ ਨੂੰ ਰਿਪੀਟਰ ਪਸ਼ੂ ਬਾਰੇ ਦੱਸਿਆ ਸੀ। ਮੈਂ ਤਾਂ ਉੱਤੇ ਡੀਪੀ ਲਾ ਦੂੰਗੀ, ਨਾਲ ਨਾਲ ਫੋਟੋ ਲਾ ਦੂੰ ਉਸ ਭੈਣ ਦੀ ਜਿਹਨੇ ਇਹ ਰਿਜ਼ਲਟ ਕੀਤਾ ਸੀ। ਜੇ ਵੀ ਆਪਾਂ ਕੰਮ ਕਰਦੇ, ਸੱਚਾਈ ਬਾਰੇ ਦੱਸਦੇ ਆਪਾਂ ਕਦੇ, ਹਨਾ, ਐਵੇਂ ਨਹੀਂ ਕੀਤਾ ਵੀ ਐਵੇਂ ਝੂਠ ਬੋਲ ਕੇ ਵੀਡੀਓ ਪਾਤੀ। ਉਹਦਾ ਰਿਜ਼ਲਟ ਪਹਿਲਾਂ ਆਪ ਕੱਢਦੇ ਆ, ਹਨਾ, ਜਾਂ ਕੋਈ ਮੈਨੂੰ ਭੈਣ ਮੇਰੀ ਦੱਸਦੀ ਆ, ਪਹਿਲਾਂ ਉਹਦਾ ਰਿਜ਼ਲਟ ਕੱਢਿਆ ਹੁੰਦਾ, ਫਿਰ ਕੋਈ ਪ੍ਰੋਬਲਮ ਮੈਨੂੰ ਆਈ ਹੋਵੇ ਤਾਂ ਮੈਂ ਉਹ 'ਤੇ ਪੂਰਾ ਐਨ ਪ੍ਰੋਪਰ ਸਾਰਾ ਕਰਕੇ ਉਹ 'ਤੇ ਟਰੀਟਮੈਂਟ, ਫੇਰ ਮੈਂ ਰਿਜ਼ਲਟ ਕੱਢ ਕੇ ਵੀਡੀਓ ਪਾਉਣੀ ਹੁੰਦੀ ਆ। ਤੇ ਆਪਾਂ ਝੂਠ ਤੂਫਾਨ ਕੋਈ ਇਹੋ ਜਿਹੀ ਗੱਲ ਇੱਧਰ ਉੱਧਰ ਨਹੀਂ ਕਰਦੇ, ਜੋ ਵੀ ਹੋਊ ਸੱਚਾਈ ਹੋਊਗੀ। ਤੇ ਠੀਕ ਹੈ ਜੀ, ਚਲੋ ਆਜੋ ਆਪਾਂ ਕੁਤਰ ਕੇ ਪੱਠੇ ਪਾਈਏ, ਸ਼ਾਇਦ ਮੈਂ ਨਵ੍ਹਾ ਵੀ ਦੇਵਾਂ ਪਸ਼ੂ। ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਲਓ ਜੀ, ਆਪਾਂ ਆ ਗਏ ਹਾਂ ਮੱਝਾਂ ਦੇ ਵਿੱਚ। ਇਹ ਬੈਠੀਆਂ ਆਰਾਮ ਕਰਦੀਆਂ। ਸੁਬਾਹ ਤਾਂ ਗਰਮੀ ਜਿਹੀ ਸੀ, ਮੁੜ ਕੇ ਦੁਪਹਿਰੋਂ ਬਾਅਦ ਫਰਕ ਪੈ ਗਿਆ ਸੀ। ਦੇਖੋ ਜੀ, ਆ ਕੇ ਬੋਲੀ, ਹੁਣ ਸਾਰੀਆਂ ਨੇ ਉੱਠ ਖੜਨਾ ਵੀ ਸਾਡੇ ਕੋਲੇ ਆਈ ਆ, ਪੱਠੇ ਪਾਉਣ ਆਈ ਆ। ਹਜੇ ਪੱਖੇ ਦੀ ਮਤਲਬ ਮੇਰਾ ਕਿ ਜ਼ਰੂਰਤ ਨਹੀਂ ਗੀ। ਥੋੜ੍ਹਾ ਜਿਹਾ ਦਿਨੇ ਇਹਨਾਂ ਨੂੰ ਵਿਚਾਰੀਆਂ ਨੂੰ ਰੈਸਟ ਮਿਲ ਜਾਂਦੀ, ਮੱਖੀਆਂ ਘੱਟ ਆ, ਸ਼ਾਮ ਨੂੰ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ। ਤੇ ਇਹ ਕਾਫੀ ਲਿਬੜੀਆਂ ਪਈਆਂ, ਨਵ੍ਹਾਉਣ ਦਾ ਆਪਣਾ ਟਾਈਮ ਨਹੀਂ ਲੱਗਿਆ। ਸ਼ਾਇਦ ਹੁਣ ਨਵ੍ਹਾ ਦਈਏ, ਪਹਿਲਾਂ ਪੱਠੇ ਕੁਤਰ ਲਈਏ ਜੀ। ਇਹ ਓਨਾ ਚਿਰ ਉੱਠ ਕੇ ਗੋਹਾ ਬਾਥਰੂਮ ਕਰ ਲੈਂਦੀਆਂ ਤੇ ਆਪਾਂ ਕੁਤਰ ਲਈਏ ਪੱਠੇ, ਆਪਣੇ ਪੱਠੇ ਕੁਤਰਨ ਵਾਲੇ ਪਏ ਆ।
ਇਹ ਆਪਣੀ ਸਰਕਾਰੀ ਜੋਬ ਹੈ ਜੀ, ਮੀਂਹ ਜਾਵੇ, ਹਨੇਰੀ ਜਾਵੇ, ਆਪਾਂ ਇਸ ਤੋਂ ਭੱਜ ਨਹੀਂ ਸਕਦੇ ਤੇ ਨਾ ਹੀ ਭੱਜਿਆ ਜਾਂਦਾ, ਨਾ ਹੀ ਮੈਥੋਂ ਇਹਨਾਂ ਨੂੰ ਛੱਡ ਕੇ ਕਿਤੇ ਜਾਇਆ ਜਾਂਦਾ। ਮੈਂ ਕਿਤੇ ਜਾਵਾਂ ਵੀ ਸੁਬਾਹ ਇਹਨਾਂ ਦਾ ਸਾਰਾ ਕੰਮ ਕਰਕੇ ਦੁਪਹਿਰਾ ਦੁਪਹਿਰਾ ਲਾ ਕੇ ਸ਼ਾਮ ਨੂੰ ਫੇਰ ਵਾਪਸ ਆਉਣਾ ਹੁੰਦਾ। ਕੀ ਕਹਿਣਾ, ਕਿਤੇ ਮਜਬੂਰੀ ਹੋ ਜੇ ਤਾਂ ਆਪਾਂ ਹਨਾ ਵੀ ਰਹਿਣਾ ਪੈ ਜਾਵੇ, ਪਰ ਮੈਂ ਇਹਨਾਂ ਨੂੰ ਛੱਡ ਕੇ ਨਹੀਂ ਜਾਂਦੀ ਕਿਤੇ ਵੀ। ਇੱਧਰ ਸੁਲਤਾਨ, ਸੁਲਤਾਨ, ਉਹ ਸੁਲਤਾਨ, ਟੇਢੀ ਅੱਖ ਨਾਲ ਝਾਕਦਾ। ਤੈਨੂੰ ਪਤਾ ਤੇਰਾ ਨਾਂ ਸੁਲਤਾਨ ਹੈ? ਹੈਂ? ਗੁੜ ਖਾਣਾ ਤੂੰ? ਪੱਠੇ ਕੁਤਰਨ ਵਾਸਤੇ ਜੀ ਆਪਾਂ ਥੱਲੇ ਰੱਖ ਲਏ ਆ ਟੱਬ ਟੋਕਰੇ, ਨਾਲ ਦੀ ਨਾਲ ਆਪਾਂ ਚੱਕ ਚੱਕ ਪਾ ਦਾਂਗੇ ਤੇ ਤੂੜੀ ਆਪਾਂ ਪਾ ਲਈ ਆ। ਇਹ ਸਾਰੀਆਂ ਖੜੀਆਂ ਹੋ ਗਈਆਂ ਹੁਣ ਤੇ ਗੋਹਾ ਆਪਾਂ ਦਿੱਤਾ ਹਟਾ ਤੇ ਤੂੜੀ ਪਾ ਕੇ ਆਂਦੀ ਆਪਾਂ ਉੱਧਰ ਖੁਰਲੀ ਦੇ ਵਿੱਚ, ਕਿਉਂਕਿ ਜੇ ਇੱਥੋਂ ਥਾਂ ਸਾਫ਼ ਕਰ ਦਾਂਗੇ। ਤੂੜੀ ਆਪਾਂ ਇੱਧਰ ਲਈ ਆ ਪਾ। ਤੇ ਉਸ ਭੈਣ ਦੀ ਮੈਂ ਗੱਲ ਕਰ ਰਹੀ ਸੀ ਜੀ, ਉਹਨੇ ਰਿਪੀਟਰ ਪਸ਼ੂਆਂ ਵਾਸਤੇ ਫਰਲੈਨ ਦੀ ਗੋਲੀ ਤੇ ਮੁਸ਼ਕ ਕਪੂਰ ਦੀ ਗੋਲੀ ਦੋਵੇਂ ਦੋ ਗੋਲੀਆਂ ਇਕੱਠੀਆਂ ਦੇਣ ਵਾਸਤੇ ਕਿਹਾ ਸੀ। ਉਹਦੇ ਪਸ਼ੂ ਵੀ ਤੰਗ ਕਰਦੇ ਸੀਗੇ ਤੇ ਉਹਨੇ ਵੀ ਕਿਸੇ ਦੀ ਵੀਡੀਓ 'ਤੇ ਕਿਸੇ ਖਣੀ ਵੀ ਆਂਢਣ ਗੁਆਂਢਣ ਤੋਂ ਸੁਣਿਆ ਸੀਗਾ। ਮੈਂ ਇੱਥੇ ਉਹਦੀ ਪਿੱਕ ਲਾ ਦੂੰਗੀ, ਉਸ ਭੈਣ ਨੂੰ ਜ਼ਰੂਰ ਸਪੋਰਟ ਕਰਿਓ ਜੀ। ਉਹਦਾ ਕਾਫੀ ਟਾਈਮ ਦਾ ਚੈਨਲ ਮੋਨੋ ਹੋਇਆ ਤੇ ਉਹਨੂੰ ਸਪੋਰਟ ਦੀ ਲੋੜ ਆ, ਹਨਾ, ਜ਼ਰੂਰ ਸਾਥ ਦਿਆ ਕਰੋ ਜੀ। ਤੁਹਾਡੇ 2 ਮਿੰਟ ਵੀਡੀਓ ਵੇਖਣ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਉਹਦਾ ਵਿਚਾਰੀ ਦਾ ਹਨਾ ਡਾਲਰ ਕੰਪਲੀਟ ਹੋ ਜਾਣਗੇ। ਉਹਦੀ ਵੀ ਇੱਕ ਮੱਝ ਖਰਾਬ ਕਰਦੀ ਸੀ, ਉਹਨੇ ਪਹਿਲਾਂ ਇੱਕ ਫਰਲੈਨ ਦੀ ਗੋਲੀ ਤੇ ਇੱਕ ਮੁਸ਼ਕ ਕਪੂਰ ਦੀ ਟਿੱਕੀ ਦਿੱਤੀ ਸੀਗੀ ਮੱਝ ਨੂੰ ਤੇ ਉਹਦੀ ਮੱਝ ਰਹਿ ਗਈ ਸੀ। ਮੁੜ ਕੇ ਉਹਨੇ ਵੀਡੀਓ ਵੀ ਪਾਈ ਸੀ ਤੇ ਮੈਨੂੰ ਵੀ ਉਹਨੇ ਦੱਸਿਆ ਸੀ। ਫਿਰ ਮੈਂ ਉਹ ਚੀਜ਼ ਵਰਤੀ ਤੇ ਜਦੋਂ 2.5-3 ਮਹੀਨਿਆਂ ਦੀ ਮੱਝ ਗੱਭਣ ਹੋ ਗਈ, ਉਸ ਤੋਂ ਬਾਅਦ ਫਿਰ ਮੈਂ ਵੀ ਹੁਣ ਵੀਡੀਓ ਪਾਈ ਸੀ। ਜਿਹਨੇ ਨਹੀਂ ਉਹ ਵੀਡੀਓ ਦੇਖ ਲਿਓ ਜੀ, ਮੇਰੀ ਵੀਡੀਓ ਰਿਪੀਟਰ ਪਸ਼ੂਆਂ ਬਾਰੇ। ਤੇ ਇਸ ਭੈਣ ਨੂੰ ਤੁਸੀਂ ਜ਼ਰੂਰ ਸਪੋਰਟ ਕਰਿਓ। ਮੈਂ ਕੋਈ ਉਹਦੀ ਹਨਾ ਵੀ ਪ੍ਰਮੋਸ਼ਨ ਵਾਸਤੇ ਜਾਂ ਊਂ ਨਹੀਂ ਕਹਿ ਰਹੀ ਗੀ। ਤੇ ਉਸ ਭੈਣ ਦੀ ਥੋੜ੍ਹੀ ਜਿਹੀ ਮਾਲੀ ਹਾਲਤ ਹਨਾ ਵਿਚਾਰੀ ਦੀ, ਚਲੋ ਅਗਲੀ ਮਿਹਨਤ ਕਰਦੀ ਆ, ਉਹਨੂੰ ਫਲ ਮਿਲੇ, ਆਪਾਂ ਤੇ ਇਹ ਆਹਨੇ ਆ। ਤੇ ਤੁਸੀਂ ਜ਼ਰੂਰ ਸਪੋਰਟ ਕਰਿਓ। ਉਹਦੀ YouTube ID ਹੈਗੀ ਆ ਸੈਨ 1144 ਤੇ ਮੈਂ ਇੱਥੇ ਉਹਦੀ DP ਵੀ ਲਾ ਦੂੰ, ਜ਼ਰੂਰ ਸਪੋਰਟ ਕਰਿਓ ਜੀ ਤੁਸੀਂ। ਮੈਂ ਵਾਰ-ਵਾਰ ਕਹਿ ਰਹੀ ਹਾਂ ਤੇ ਆਪਣੇ ਪਸ਼ੂਆਂ ਦੀ ਸਾਂਭ ਸੰਭਾਲ ਵੀ ਜਾਰੀ ਰੱਖੋ। ਚਲੋ ਜੀ, ਆਪਾਂ ਕੁਤਰਨ ਲੱਗੇ ਪੱਠੇ ਤੇ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਲੈ, ਹਟ ਸੁਲਤਾਨ। ਪੱਠੇ ਆਪਾਂ ਕੁਤਰੀ ਜਾਂਦੇ ਹਾਂ। ਪੱਠੇ ਡੱਕੇ ਆਪਾਂ ਪਾ ਕੇ ਪਸ਼ੂ ਪੱਠਿਆਂ ਤੇ ਬੰਨ੍ਹਤੇ ਤੇ ਗੋਹਾ ਕਰਤਾ ਇਕੱਠਾ ਜੀ। ਤੇ ਬਹੁਤ ਸਾਰੀਆਂ ਭੈਣਾਂ ਮੇਰੇ ਨਾਲ ਹੋਰ ਵੀ ਜੁੜੀਆਂ ਹਨਾ ਚੈਨਲ ਦੇ ਉੱਪਰ, ਤੇ ਗੁੱਸਾ ਨਾ ਕਰਿਓ ਵੀ ਸਾਰਿਆਂ ਦਾ ਵਾਰੀ-ਵਾਰੀ ਨਾਂ ਲੈ ਦੂੰਗੀ। ਤੇ ਇਸ ਭੈਣ ਨੇ ਹੁਣ ਵੀ ਜੇ ਕਿਸੇ ਦੀ ਮੱਝ, ਗਾਂ ਜਾਂ ਝੋਟੀ ਸੂਣ ਵਾਲੀ ਆ ਹਨਾ, ਸੂਣ ਤੋਂ ਪਹਿਲਾਂ ਵੇਸਣ, ਤੇਲ ਤੇ ਸ਼ੱਕਰ ਤਿੰਨੇ ਚੀਜ਼ਾਂ ਇੱਕੋ ਜਿਹੀਆਂ ਲੈ ਕੇ ਹੁਣ ਪਾਉਣਾ ਸਟਾਰਟ ਕੀਤਾ ਜੀ। ਪਹਿਲਾਂ ਉਹਨੇ ਰਿਜ਼ਲਟ ਕੱਢਿਆ ਗਾਂ ਤੇ, ਵਹਿੜ ਸੀ ਉਹਦੀ ਪਹਿਲੇ ਸੂਏ ਦੀ, ਤੇ ਉਹਨੂੰ ਉਹਨੇ ਸ਼ੱਕਰ, ਤੇਲ ਤੇ ਵੇਸਣ ਪਾਇਆ ਸੀ ਜੀ, ਤੇ ਉਹ ਕਹਿੰਦੀ ਉਹਨੇ ਬਹੁਤ ਦੁੱਧ ਦਿੱਤਾ, ਯਾਨੀ ਕਿ 13, 12.5, 13 ਲੀਟਰ ਡੰਗ ਦਾ ਦੁੱਧ ਦਿੱਤਾ, 24-25 ਕਿੱਲੋ ਦੁੱਧ ਉਹਦੇ ਥੱਲੇ ਦਿਹਾੜੀ ਦਾ ਹੁਣ। ਤੇ ਤੁਸੀਂ ਜਾ ਕੇ ਉਹਦੀ ਵੀ ਵੀਡੀਓ ਚੈੱਕ ਕਰ ਲਿਓ ਜੀ। ਤੇ ਇਸ ਤਰ੍ਹਾਂ ਕਰਕੇ ਵੀ ਆਪਾਂ ਕੋਈ ਝੂਠ ਵਾਲੀ ਵੀਡੀਓ ਨਹੀਂ ਪਾਉਂਦੇਗੇ। ਜੋ ਵੀ ਵੀਡੀਓ ਪਾਉਣੇ ਆ, ਤਜਰਬੇ ਚੋਂ ਕੰਮ ਚੋਂ ਤਜਰਬਾ ਕੱਢ ਕੇ ਪਾਈ ਦੀ ਆ ਜੀ। ਤੇ ਮੇਰੀ ਇਸ ਤਜਰਬੇਕਾਰ ਭੈਣ ਨੂੰ ਜ਼ਰੂਰ ਸਪੋਰਟ ਕਰਿਓ ਜੀ। ਸਾਰਿਆਂ ਦਾ ਧੰਨਵਾਦ ਹੈ ਜੀ। ਮੈਂ DP ਲਾ ਦੂੰਗੀ ਇੱਥੇ। ਤੇ ਬਹੁਤ ਸਾਰੀਆਂ ਭੈਣਾਂ ਮੇਰੇ ਨਾਲ ਹੋਰ ਵੀ ਜੁੜੀਆਂ ਜੀ, ਸਾਰਿਆਂ ਦਾ ਧੰਨਵਾਦ ਜੋ ਮੇਰੀਆਂ ਵੀਡੀਓ ਦੇਖਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ। ਤੇ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਮਿਲਦੇ ਆ ਕਿਸੇ ਹੋਰ ਬਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਜੀ।